ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਬਰੀਡ ਬਈ ਤਾਜੀ ਸੂਈ ਹੈ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਗੁਰਜੀਤ ਹੈ ਜੀ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ ਜੀ, ਭਦੌੜ ਦੇ ਨਾਲ।
ਤਹਿਸੀਲ ਕਿਹੜੀ ਪੈਂਦੀ ਹੈ?
ਤਪਾ ਜੀ।
ਤਪਾ, ਨੇੜੇ ਭਦੌੜ ਹੈ ਨਾ।
ਹਾਂਜੀ, ਹਾਂਜੀ ਹਾਂ।
ਮੋਬਾਈਲ ਨੰਬਰ ਬੋਲ ਦਿਓ।
9916997170 ਜੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ ਪਹਿਲੇ ਨੰਬਰ?
ਇਹ ਦੂਜਾ ਸੂਆ ਜੀ, ਚੌਗੀ ਦੰਦਾਂ ਦੀ ਹੈ, ਕੱਲ ਡਾਕਟਰ ਸੂਈ ਹੈ, 20 ਕਿਲੋ ਦੁੱਧ ਦੇ ਦੂ, 15-16 ਕਿਲੋ ਹੁਣ ਬੌਲੀ ਹੈ।
ਠੀਕ ਆ। ਓਕੇ। ਠੀਕ ਆ ਬਾਈ।
ਕਾਲੇ ਰੰਗ ਦੀ ਬਲੈਕ ਜਰਸੀ ਹੈ ਤੇ ਬਹੁਤ ਹੀ ਚੰਗੀ ਹੈ। ਜਿਹਨੇ 1.5 ਲੱਖ ਰੁਪਏ ਮਿਹਨਤ ਲਾਉਣਾ ਉਹਨੂੰ 100 ਗੁਣੇ ਵਾਧੂ ਰਹਿਣਾ ਨਹੀਂ।
ਸਹੀ ਹੈ।
ਠੀਕ ਹੈ।
ਚਵਾਈ ਚੁਈ
ਚਵਾਈ ਚੁਬੀਆਂ ਗੰਨਾ ਹੀ ਆ।
ਠੀਕ ਆ।
ਮੁੱਲ ਆਪਾਂ ਜਾਇਜ਼ ਛੋੜ ਹੀ ਕਰਨੀ ਹੈ, ਮੁੱਲ ਵੱਧ ਘੱਟ ਕਰਨਾ ਨਹੀਂ।
ਓਕੇ ਬਾਈ, ਥਣ ਨੇੜ ਤੋਂ ਚੈੱਕ ਕਰ ਲਓ, ਬਹੁਤ ਚੰਗਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ, ਲੇਵਾ ਕਮਾਲ ਆ ਹਨਾ।
ਤੇ ਠੰਡੀ ਠੁੰਡੀ ਜਿਵੇਂ ਮਰਜ਼ੀ ਬਹਿ ਜੇ, ਐਂ ਬਹਿ ਜਾ, ਹਾਂ ਕੋਈ ਚੱਕਰ ਨਹੀਂ ਹੈ, ਕਿਵੇਂ ਕਿਵੇਂ ਮਰਜ਼ੀ ਬਹਿ ਜਾ। ਹਾਂ
ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਚਵਾਈ ਚੁਈ ਬਾਈ ਕਹਿੰਦਾ ਗੰਨੇ ਵਰਗੀ ਹੈ, ਇੱਕ ਨੰਬਰ ਚੋਣ, ਬਲੈਕ ਜਰਸੀ ਆ, ਮੰਗ ਫੁੱਲ ਮਿਲਦੀ ਘੱਟ ਆ, ਫੇਸ ਦੀ ਬਿਊਟੀ ਬੋਦੀ ਬਾਦੀ ਪੂਰੀ ਚੰਗੀ, ਚਮਕ ਚਮਕ ਬਾਹਲੀ ਆ ਬੈਠ ਤੇ ਹਨਾ ਬਾਈ।
ਹਾਂ, ਘਰੇ ਦੁੱਧ ਪੀਣ ਨੂੰ ਕਿਹਦੇ ਘਰੇ ਬਾਗੀ ਕਰਮ ਵਾਲੇ ਆ, ਸ਼ੀਸ਼ੇ ਹੀ ਦੇਣਗੇ ਆਪਾਂ ਨੂੰ।
ਸਹੀ ਗੱਲ ਆ ਬਾਈ। ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ, ਬਰੀਡ ਬਾਹਲੀ ਆ ਬੈਠ ਤੇ ਕਹਿੰਦੇ, ਪੂਰਾ ਪੰਡ ਵਾਲਾ ਲੇਵਾ ਲੱਗਿਆ ਬਾਈ, ਥਣ ਥੁਣ ਬਾਹਲਾ ਚੰਗਾ ਗਾ।
ਹਾਂਜੀ ਹਾਂ,
ਬਾਕੀ ਸੂਈ ਸਵਾਈ ਆ ਕਰਮ ਵਾਲੀ। ਲੈ ਕਿਆ ਬਾਤ ਆ, ਪੰਡ ਲੇਵੇ ਦੀ ਆ ਕਿ ਨਹੀਂ?
ਹਾਂਜੀ ਹਾਂ,
ਦੋਨੇ ਤਿੰਨੇ ਪਾਸਿਓਂ ਲੇਵਾ ਚੈੱਕ ਕਰ ਲਓ। ਲੈ ਕਿਆ ਬਾਤ ਆ ਬਾਈ, ਥਣ ਹੀ ਬਾਹਲਾ ਕੰਮ ਦਾ ਲੱਗਿਆ ਕਰਮ ਵਾਲੀ ਨੂੰ।
ਪੂਰਾ ਮੁੱਠੀ ਵਾਲਾ ਥਣ, ਨਿਆਣਾ ਪਾ ਜਾਏ ਨਾ ਪਾ, ਚੋਣ ਚਾਂ ਤਾਂ ਇੰਨਾ ਚੰਗਾ, ਠੰਡੀ ਠੁੰਡੀ।
ਠੀਕ ਆ, ਠੀਕ ਆ। ਲੈ ਜਿਵੇਂ ਮਰਜੀ ਜਿੱਧਰ ਦੀ ਮਰਜੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਤੇ ਮੁੱਲ ਕੀ ਹੈ ਵੀਰੇ ਗੁਰਜੀਤ? ਜਾਇਜ਼।
ਮੁੱਲ ਵੀਰੇ ਆਪਾਂ 65 ਦੀ ਗਾਂ ਦੇਵਾਂਗੇ, 1000 ਰੁਪਏ ਛੋਟ ਕਰਾਂਗੇ। ਜੇ ਕੋਈ ਵੀਰ ਆਪ ਨੂੰ ਕਹੇ 1500 ਆਪਾਂ 1500 ਵੀ ਨਹੀਂ ਛੱਡਣਾ।
ਓਕੇ, ਠੀਕ ਆ ਬਾਈ।
ਠੀਕ ਹੈ, 1000 ਰੁਪਏ ਛੋਟ ਕਰਨੀ ਹੈ।
65,000 ਰੁਪਈਆ ਮੁੱਲ ਨਹੀਂ, ਲੈਣ ਦੇਣ ਮੁੱਲ ਆ ਬਾਈ ਕਹਿੰਦਾ, ਠੀਕ ਆ, ਵਿੱਚੋਂ 1000 ਰੁਪਈਆ ਛੋੜ ਹੋਊਗੀ, ਠੀਕ ਆ। ਜਮਾ ਖਿੱਚ ਕੇ ਮੁੱਲ ਆ ਬਾਈ, ਜਾਇਜ਼ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ। ਸੂਈ ਸਵਾਈ ਵੈੜ।
ਧੌਣ ਧੂਣ ਬਰੀਕੀ ਬਰੂਕੀ ਦਿਖਾ ਦੇ, ਸਰੀਰ ਸਰੂਰ ਦੀ ਕੁਆਲਿਟੀ, ਪਸਲੀਆਂ ਪੁਸਲੀਆਂ ਦੀ ਐਨ ਆਪਣੀ ਪੰਜਾਬ ਵਾਲੀ ਜਰਸੀ ਹੈ ਬਲੈਕ।
ਸਹੀ ਗੱਲ ਆ, ਫੇਸ ਫੂਸ। ਸਹੀ ਗੱਲ ਆ।
ਹਾਂ,
ਬਾਕੀ ਯਾਰ ਮੇਰੇ ਹਿਸਾਬ ਨਾਲ ਮੁੱਲ ਨਹੀਂ ਮਿਲਣਾ ਕਿ ਨਹੀਂ।
ਨਾ ਕਿਤੇ ਵੀ ਨਹੀਂ ਮਿਲਣਾ ਇਹ ਸੋਹਣੇ ਹੈਗਾ, ਦੁੱਧ ਹੀ ਨਹੀਂ ਮਿਲਣਾ ਇਹ ਖੂਨ ਪੀਣ ਵਾਲਾ ਦੁੱਧ ਆ ਵੱਛੀ ਦਾ।
ਕਿਆ ਬਾਤ ਆ ਬਾਈ। ਇੱਕ ਨੰਬਰ ਲੇਵਾ ਲੂਵਾ, ਕਿਸੇ ਪਾਸੇ ਕੋਈ ਘਾਟ ਨਹੀਂ, ਬਿਊਟੀਫੁੱਲ ਸੂਈ ਸਵਾਈ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਡਾਕਟਰ, ਦੰਦਾਂ ਦੀ 6 ਦੰਦ ਦਾ।
ਓਕੇ,
ਇਹਨੇ ਦੁੱਧ ਦਿੱਤਾ 25 ਤੋਂ ਲੈ ਕੇ 27 28 ਤੱਕ, ਐਤਕੀ 30 ਕਿਲੋ ਖੁੱਲਾ ਪਾ ਦੂ।
ਠੀਕ ਆ।
ਤੇ ਤੋਰ ਤਾਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਦਿਨ ਕਿੰਨੇ ਕੁ ਲਊ ਇਹ?
ਦਿਨ ਇਹ ਹਫਤਾ ਲੈ ਜੀ।
ਹਫਤਾ ਲੈ ਜੀ, ਠੀਕ ਆ ਬਾਈ। ਕੱਦ ਚੰਗਾ, ਬਰੀਡ ਇੱਕ ਨੰਬਰ, ਪ੍ਰਿੰਟ ਬਾਹਲਾ ਚੰਗਾ ਇਸ
ਨਾੜਾਂ ਨੂੜਾਂ ਥੱਲੇ ਦਿਖਾ ਦੇ ਡਾਕਟਰ, ਪੂਰਾ ਟੌਪ ਦੀਆਂ।
ਪ੍ਰਿੰਟ ਦੀ ਮੰਗ ਬਹੁਤ ਹੈ, ਪ੍ਰਿੰਟ ਬਹੁਤ ਘੱਟ ਮਿਲਦਾ ਬਾਈ। ਤੋਰਾ ਤੂਰਾ ਇੱਕ ਨੰਬਰ, ਹਲੇ ਕੱਚੀ ਆ, ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ ਬਈ। ਜੱਦੇ ਤਿਆਰ ਹੋ ਗਈ ਵਹਿੜ ਦੱਸੋ ਕਿ ਨਹੀਂ ਬਈ?
ਹਾਂਜੀ ਹਾਂ। ਨਵਾਂ ਹਾਣ ਆ ਡਾਕਟਰ ਵੀ।
ਸਹੀ ਗੱਲ ਆ। ਤੋਰਾ ਤੂਰਾ ਐਨ ਓਕੇ ਆ ਕਰਮਾਂ ਵਾਲੀ ਦਾ, ਢਿੱਲ ਢੁੱਲ ਬੜੀ ਪਈ ਆ ਹਨਾ।
ਹਾਂਜੀ।
ਸਾਰੀਆਂ ਬਾਲ ਢਿੱਲਾਂ ਕੱਢਣੀਆਂ ਫਿਰ ਕਰਮਾਂ ਵਾਲੀ ਨੇ ਸੂਣਾ। ਵੱਡੀ ਨਾੜ ਦੇਖੋ ਦੁੱਧ ਵਾਲੀ, ਕੱਲੀ ਕੱਲੀ ਨਾੜ ਤੇ ਗੁਲਾਬੀ ਥਣ, ਮੁੱਠੀ ਵਾਲਾ ਥਣ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਬੜੀ ਢਿੱਲ ਪਈ ਆ ਹਜੇ ਹਨਾ।
ਹਾਂਜੀ ਹਾਂ।
ਸਾਰੀਆਂ ਬਾਲ ਢਿੱਲਾਂ ਕੱਢਣੀਆਂ ਫਿਰ ਕਰਮਾਂ ਵਾਲੀ ਨੇ ਸੂਣਾ ਗਾ ਬਾਈ।
ਸਿਰ ਸੁਰ ਦਿਖਾ ਦਿਓ, ਬਹੁਤ ਚੰਗਾ।
ਹਾਂ, ਇਹਦਾ ਮੁੱਲ ਜਾਇਜ਼ ਆ।
ਇੱਕ ਪੰਜ ਚ ਬਸ 1000 ਰੁਪਏ ਛੋੜ ਇਹਦੀ ਕਰਾਂਗੇ।
1,05,000 ਰੁਪਿਆ ਮੁੱਲ ਆ, ਵਿੱਚੋਂ 1000 ਰੁਪਿਆ ਬਾਈ ਕਹਿੰਦਾ ਛੋੜ ਹੋ ਜੂ। ਤੇ ਵੈੜ ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਕੱਦ ਵਾਲੀ ਆ।
ਫਾਰਮ ਵਾਲੇ ਇਹੀ ਤਾਂ ਡੇਢ ਡੇਢ ਤੋਂ ਬਾਹਰ ਗੱਲਾਂ ਕਰਦੇ ਆ।
ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।